ਕਰਦਿਆਂ ਲਾਲਾ ਦੌਲਤ ਰਾਏ ਨੇ ਇੱਕ ਬਚਨ ਆਖਿਆ, ਕਹਿੰਦਾ ਜੇ ਤੋ ਸੁਨਾ ਥਾ ਕਿ ਕਾਤਲ ਮਕਤੂਲ ਕੇ ਪਾਸ ਜਾਏ, ਇਹ ਨਹੀਂ ਕਿ ਮਕਤੂਲ ਕਾਤਲ ਕੇ ਪਾਸ ਜਾਏ। ਐਸਾ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਲਟੀ ਗੰਗਾ ਵਹਾ ਦੀ। ਲਾਲਾ ਦੌਲਤ ਰਾਏ ਇੱਕ ਸਨਾਤਨੀ ਹੈ, ਹਿੰਦੂ ਲਿਖਾਰੀ ਹੈ। ਉਹਨੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਾਰੇ ਇੱਕ ਕਿਤਾਬ ਲਿਖੀ, ਮਹਾਬਲੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਤੇ ਉਹਦੇ ਵਿੱਚ ਉਹ ਜ਼ਿਕਰ ਕਰਦਾ, ਕਹਿੰਦਾ ਉਲਟੀ ਗੰਗਾ ਵਹਾ ਦੇਣੀ ਮੈਂ ਸੁਣਿਆ ਤੇ ਸੀ, ਉਲਟੀ ਗੰਗਾ ਵਹਾ ਦੇਣੀ ਕੀ ਹੁੰਦਾ ਹੈ? ਕਹਿੰਦਾ ਇਹ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਚੋਂ ਤੱਕਿਆ। ਕਹਿੰਦਾ ਇਹ ਤੋ ਸੁਨਾ ਥਾ ਕਿ ਕਾਤਲ ਮਕਤੂਲ ਕੇ ਪਾਸ ਜਾਏ। ਲਾਲਾ ਦੌਲਤ ਰਾਏ ਕਹਿੰਦਾ ਇਹ ਤੇ ਮੈਂ ਸੁਣਿਆ ਸੀ ਕਿ ਕਾਤਲ ਜਿਹਨੇ ਕਤਲ ਕਰਨਾ ਹੈ, ਮਕਤੂਲ ਜਿਹਨੂੰ ਕਤਲ ਕੀਤਾ ਜਾਣਾ ਹੈ, ਕਾਤਲ ਮਕਤੂਲ ਦੇ ਕੋਲ ਕਤਲ ਕਰਨ ਵਾਸਤੇ ਜਾਂਦਾ ਹੈ, ਇਹ ਤੇ ਕਹਿੰਦੇ ਮੈਂ ਸੁਣਿਆ ਸੀ, ਪਰ ਇਹ ਨਹੀਂ ਕਿ ਮਕਤੂਲ ਕਾਤਲ ਕੇ ਪਾਸ ਜਾਏ। ਕਹਿੰਦੇ ਇਹ ਨਹੀਂ ਸੀ ਵੇਖਿਆ ਕਦੇ ਸੁਣਿਆ ਕਿ ਜਿੰਨੇ ਕਤਲ ਹੋਣਾ ਹੈ ਉਹ ਚੱਲ ਕੇ ਕਾਤਲ ਦੀ ਕਤਲਗਾਹ ਵਿੱਚ ਚਲਾ ਜਾਏ। ਭਾਈ ਸਾਹਿਬ ਜੀ, ਉਹ ਲਾਲਾ ਦੌਲਤ ਰਾਏ ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਕੁਝ ਕਰਕੇ ਉਲਟੀ ਗੰਗਾ ਵਹਾ ਦਿੱਤੀ। ਗੁਰੂ ਤੇਗ ਬਹਾਦਰ ਸਾਹਿਬ ਆਪ ਚੱਲ ਕੇ ਕਾਤਲ ਦੀ ਕਤਲਗਾਹ ਵਿੱਚ ਪਹੁੰਚੇ ਨੇ। ਸੋ ਐਸੇ ਮਹਾਨ ਸਤਿਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ।